ਉਹ ਅੱਜ ਪ੍ਰਧਾਨ ਮੰਤਰੀ ਜੀ ਫਿਰਦੇ ਸੀ ਉੱਥੇ ਦੀਨਾ ਨਗਰ। ਬੀਜੇਪੀ ਵਾਲੇ ਕਹਿੰਦੇ ਅਸੀਂ ਆ, ਤੁਸੀਂ ਚੁਣਿਆ ਸੀ sunydeol ਹੈ ਜੀ। ਮੈਂ ਕਹਿੰਦਾ ਘਰ ਦੇ ਵਿੱਚ gurdaspur ਦੇ ਕਿਸੇ ਘਰ 'ਚ ਕੋਈ ਜਦੋਂ ਨਲਕਾ ਗੇੜਦਾ ਨਾ, sunydeol ਨੂੰ ਗਾਲ ਕੱਢਦਾ ਪਹਿਲਾਂ ਵੀ ਆਹ ਨਲਕਾ ਪੱਟਣ ਵਾਲੇ ਨੇ ਪੱਟਿਆ। ਸੋ ਵੀਰੋ, ਉਹਨਾਂ ਨੇ ਕੀ ਲੈਣਾ ਯਾਰ ਤੁਹਾਡੀਆਂ ਮੁਸੀਬਤਾਂ ਤੋਂ? ਉਹਨਾਂ ਨੂੰ ਪਤਾ ਹੀ ਨਹੀਂ ਹੈਗੀਆਂ, ਨਾ ਪਿੰਡੇ ਤੇ ਹੰਢਾਈਆਂ ਨੇ ਕਦੇ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ। ਆਪਾਂ ਆਪਣੇ ਪਿੰਡ ਵਾਲੇ ਆ, ਆਪਾਂ ਹੰਢਾਈਆਂ ਹੋਈਆਂ, ਆਪਾਂ ਇੱਥੇ ਰਹਿੰਦੇ ਹਾਂ, ਆਪਾਂ ਨੂੰ ਸਾਰਾ ਪਤਾ ਹੈ। ਇੱਕ ਬਲਦ ਵਾਲਾ ਰੇੜਾ ਜੋੜਿਆ ਹੋਇਆ, ਬੋਰ ਵਾਲੇ ਟੋਇਆਂ ਚੋਂ ਨਿਕਲਿਆ ਹੋਏ ਆ, ਸਾਰੀਆਂ ਗਰੀਬੀਆਂ ਤੰਗੀਆਂ ਤੁਰਸ਼ੀਆਂ ਪਿੰਡੇ ਤੇ ਹੰਢਾਈਆਂ ਹੋਈਆਂ ਨੇ। ਤਾਈਓ ਤਾਂ ਫਿਰ ਬਿਜਲੀ, ਹੁਣ ਮੈਂ ਬਿਜਲੀ ਵਾਲੇ ਬੋਰਡ ਵਾਲਿਆਂ ਨੂੰ ਕਿਹਾ, ਮੈਂ ਮੈਂ ਕਿਹਾ ਸਾਰੀ ਦੁਨੀਆ ਦੇ ਦਫ਼ਤਰ ਨੌ ਤੋਂ ਪੰਜ ਲੱਗਦੇ ਨੇ ਦਿਨੇ, ਤੁਸੀਂ ਕਿਸਾਨਾਂ ਦੇ ਦਫ਼ਤਰ ਰਾਤ ਨੂੰ ਕਿਉਂ ਡੇਢ ਵਜੇ ਲਾਉਂਦੇ ਹੋ ਵੀ ਵੀ ਰਾਤ ਦੇ ਦੋ ਵਜੇ ਲਾਈਟ ਆਊਗੀ? ਮੈਂ ਕਿਹਾ ਦਿਨੇ ਲਾਈਟ ਦਿਓ, ਦਿਨੇ ਆਉਂਦੀ ਹੈ ਨਾ। ਇਹ ਉਹੀ ਬੰਦਾ ਸੋ ਕਰ ਸਕਦਾ ਜਿਹਨੇ ਇਹ ਰਾਤ ਨੂੰ ਦੋ ਵਜੇ ਨੱਕੇ ਵੱਢੇ ਹੋਣ। ਕੱਸੀਆਂ ਦਾ ਪਾਣੀ ਆ ਗਿਆ, ਨਹਿਰਾਂ ਦਾ ਪਾਣੀ ਆ ਗਿਆ, ਬਿਜਲੀ ਫ੍ਰੀ ਹੋ ਗਈ, ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਉਹੀ ਜੈਂਪਰ ਨੇ, ਹੁਣ ਕਿਵੇਂ ਆਉਂਦੀ ਹੈ ਬਿਜਲੀ? ਸੋ ਵੀਰੋ, ਇਹਨਾਂ ਨੂੰ ਇਹ ਬੀਜੇਪੀ ਕਾਂਗਰਸ, ਚਲੋ ਦੂਜਿਆਂ ਦਾ ਕੀ ਨਾਂ ਲੈਣਾ ਹੁਣ, ਸੁਖਬੀਰ ਹੋਰ ਤਾਂ ਉਹਦਾ ਨਿਬੜ ਗਿਆ ਕੰਮ। ਉਹ ਤਾਂ ਇੱਕ ਜੀਪ ਦੇ ਉੱਤੇ ਛੱਤ ਛੱਤ ਜੀ ਲਵਾ ਰੱਖੀ ਹੈ, ਤੁਰਿਆ ਫਿਰਦਾ, ਕੋਈ ਨਹੀਂ ਹੁੰਦਾ ਆਲੇ ਦੁਆਲੇ, ਉਹੀ ਦੁਕਾਨਾਂ ਨੂੰ ਹੀ ਐ ਕਰ ਦਿੰਦੇ।